ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਹਾ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ, ਤਾਂ ਗੁੱਸਾ ਇਸ ਕਦਰ ਪਤੀ ਤੇ ਹਾਵੀ ਹੁੰਦਾ ਕਿ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਬਾਗਾ ਪੁਰਾਣਾ ਤੇ ਖਬਰ ਸਾਹਮਣੇ ਆਈ ਹੈ। ਹਾਲਾਂਕਿ ਪੁਲਿਸ ਨੇ ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ, ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਾਗਾ ਪੁਰਾਣਾ ਦੇ ਪਿੰਡ ਢਿਲਵਾਂ ਵਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਇਹਨਾਂ ਦੇ ਬੱਚੇ ਵੀ ਨੇ, ਤਾਂ ਇਸ ਵਕਤ ਬੱਚਿਆਂ ਦਾ ਕੀ ਹਾਲ ਹੋਇਆ ਹੋਵੇਗਾ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਦੋਨਾਂ ਦੇ ਵਿਚਕਾਰ ਅਕਸਰ ਲੜਾਈ ਝਗੜਾ ਰਹਿੰਦਾ ਸੀ, ਮਾਰਕੁੱਟ ਵੀ ਕੀਤੀ ਜਾਂਦੀ ਸੀ, ਤਾਂ ਲੜਾਈ ਇਸ ਕਦਰ ਵੱਧ ਗਈ ਕਿ ਪਤੀ ਨੇ ਆਪਣੀ ਪਤਨੀ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਆਖੀ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਕਾਰਵਾਈ ਕਰਕੇ ਉਸ ਨੂੰ ਜਲਦ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਨੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ ਕਿ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ ਹਾਂ ਹਾਂ।
ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਇਆ।
ਹਾਂ ਹਾਂ। ਹਾਂ ਹਾਂ। ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨਾਂ ਨੇ ਕਹੀ ਮਾਰੀ ਤੇ ਵੱਢਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਹਾਂਜੀ। ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ, ਤੇ ਉਹਨੂੰ ਕਹਿੰਦਾ ਚੰਗਾ ਜਾ, ਮੈਂ ਅੱਗੇ ਵੀ ਜਾ ਬਣਾ ਦੂੰ।
ਹਾਂ ਹਾਂ।
ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਕਹੀ ਭੱਜ।
ਕੀ ਨਾਮ ਹੈ ਤੁਹਾਡਾ ਜੀ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ ਮਾਮੀ ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ ਬੇਗੂ ਨੂੰ।
ਹੂੰ।
ਕੁੜੀ ਕਹਿੰਦੀ ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ, ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ, ਹੁਣ ਤਾਂ ਹੈ ਨਹੀਂ ਸੀ, ਜਮਾ ਹੀ ਹੈ ਨਹੀਂ ਸੀ।
ਹਾਂ,
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਵੱਡੀ ਵਾਰਦਾਤ ਵਾਪਰੀ ਹੈ, ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਹੱਥੀਂ ਮਾਰ ਮੁਕਾ ਦਿੱਤਾ, ਕਹੀ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸੋ ਸਾਰਾ ਵਾਕਿਆ ਜਿਹੜਾ ਮ੍ਰਿਤਕਾ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਆਪਣੀ ਭੂਆ ਤੇ ਮਾਂ ਦੇ ਨਾਲ ਭੈਣ ਦੇ ਘਰ ਗਿਆ ਹੋਇਆ ਸੀ ਤਾਂ ਉਸਦੇ ਜੀਜੇ ਦੇ ਹੱਥ ਖੂਨ ਦੇ ਨਾਲ ਲਿਬੜੇ ਹੋਏ ਸੀ, ਤਾਂ ਵਿਹੜੇ ਦੇ ਵਿੱਚ ਹੀ ਉਸਦੀ ਭੈਣ ਦੀ ਲਾਸ਼ ਪਈ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਹਾ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ, ਤਾਂ ਗੁੱਸਾ ਇਸ ਕਦਰ ਪਤੀ ਤੇ ਹਾਵੀ ਹੁੰਦਾ ਕਿ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਬਾਘਾ ਪੁਰਾਣਾ ਤੇ ਖਬਰ ਸਾਹਮਣੇ ਆਈ ਹੈ। ਹਾਲਾਂਕਿ ਪੁਲਿਸ ਨੇ ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ, ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਾਘਾ ਪੁਰਾਣਾ ਦੇ ਪਿੰਡ ਢਿਲਵਾਂ ਵਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਇਹਨਾਂ ਦੇ ਬੱਚੇ ਵੀ ਨੇ, ਤਾਂ ਇਸ ਵਕਤ ਬੱਚਿਆਂ ਦਾ ਕੀ ਹਾਲ ਹੋਇਆ ਹੋਵੇਗਾ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਦੋਨਾਂ ਦੇ ਵਿਚਕਾਰ ਅਕਸਰ ਲੜਾਈ ਝਗੜਾ ਰਹਿੰਦਾ ਸੀ, ਮਾਰਕੁੱਟ ਵੀ ਕੀਤੀ ਜਾਂਦੀ ਸੀ, ਤਾਂ ਲੜਾਈ ਇਸ ਕਦਰ ਵੱਧ ਗਈ ਕਿ ਪਤੀ ਨੇ ਆਪਣੀ ਪਤਨੀ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਆਖੀ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਕਾਰਵਾਈ ਕਰਕੇ ਉਸ ਨੂੰ ਜਲਦ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ
ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਏ।
ਹਾਂ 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 ਹਾਂ
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ, ਜਦੋਂ ਨੂੰ ਆਈ ਉਦੋਂ ਉਹਨੇ ਕਹੀ ਮਾਰੀ, ਤੇ ਵੱਢ ਤੀ।
ਇਹ ਕਿਹਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਹਾਂਜੀ। ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ, ਤੇ ਉਹਨੂੰ ਕਹਿੰਦਾ ਚੰਗਾ ਜਾ ਮੈਂ ਅੱਗੇ ਵੀ ਜਾ ਬਣਾ ਦੂੰ।
ਹਾਂ ਹਾਂ।
ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਤੇ ਭੱਜ।
ਕੀ ਨਾਮ ਹੈ ਤੁਹਾਡਾ ਜੀ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਜੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ ਮਾਮੀ ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ।
ਹੂੰ।
ਕੁੜੀ ਕਹਿੰਦੀ ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ, ਜਮਾਂ ਹੀ ਹੈ ਨਹੀਂ ਸੀ।
ਹਾਂ।
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਾ- ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਵੱਡੀ ਵਾਰਦਾਤ ਵਾਪਰੀ ਹੈ, ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਹੱਥੀਂ ਮਾਰ ਮੁਕਾ ਦਿੱਤਾ, ਕਹੀ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸੋ ਸਾਰਾ ਵਾਕਿਆ ਜਿਹੜਾ ਮ੍ਰਿਤਕਾ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਆਪਣੀ ਭੂਆ ਤੇ ਮਾਂ ਦੇ ਨਾਲ ਭੈਣ ਦੇ ਘਰ ਗਿਆ ਹੋਇਆ ਸੀ ਤਾਂ ਉਸਦੇ ਜੀਜੇ ਦੇ ਹੱਥ ਖੂਨ ਦੇ ਨਾਲ ਲਿਬੜੇ ਹੋਏ ਸੀ, ਤਾਂ ਵਿਹੜੇ ਦੇ ਵਿੱਚ ਹੀ ਉਸਦੀ ਭੈਣ ਦੀ ਲਾਸ਼ ਪਈ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਹਾ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ, ਤਾਂ ਗੁੱਸਾ ਇਸ ਕਦਰ ਪਤੀ ਤੇ ਹਾਵੀ ਹੁੰਦਾ ਕਿ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਬਾਘਾ ਪੁਰਾਣਾ ਤੇ ਖਬਰ ਸਾਹਮਣੇ ਆਈ ਹੈ। ਹਾਲਾਂਕਿ ਪੁਲਿਸ ਨੇ ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ, ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਾਘਾ ਪੁਰਾਣਾ ਦੇ ਪਿੰਡ ਢਿਲਵਾਂ ਵਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਇਹਨਾਂ ਦੇ ਬੱਚੇ ਵੀ ਨੇ, ਤਾਂ ਇਸ ਵਕਤ ਬੱਚਿਆਂ ਦਾ ਕੀ ਹਾਲ ਹੋਇਆ ਹੋਵੇਗਾ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਦੋਨਾਂ ਦੇ ਵਿਚਕਾਰ ਅਕਸਰ ਲੜਾਈ ਝਗੜਾ ਰਹਿੰਦਾ ਸੀ, ਮਾਰਕੁੱਟ ਵੀ ਕੀਤੀ ਜਾਂਦੀ ਸੀ, ਤਾਂ ਲੜਾਈ ਇਸ ਕਦਰ ਵੱਧ ਗਈ ਕਿ ਪਤੀ ਨੇ ਆਪਣੀ ਪਤਨੀ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਆਖੀ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਕਾਰਵਾਈ ਕਰਕੇ ਉਸ ਨੂੰ ਜਲਦ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ।
ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਏ।
ਹਾਂ ਹਾਂ। ਹਾਂ ਹਾਂ। ਹਾਂ ਹਾਂ। ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ, ਜਦੋਂ ਨੂੰ ਆਈ ਉਦੋਂ ਉਹਨਾਂ ਨੇ ਕਹੀ ਮਾਰੀ ਤੇ ਵੱਢਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ, ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਹਾਂਜੀ। ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ, ਤੇ ਉਹਨੂੰ ਕਹਿੰਦਾ ਚੰਗਾ ਜਾ ਮੈਂ ਅੱਗੇ ਵੀ ਜਾ ਬਣਾ ਦੂੰ।
ਹਾਂ ਹਾਂ।
ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਕਹੀ ਭੱਜ।
ਕੀ ਨਾਮ ਹੈ ਤੁਹਾਡਾ ਜੀ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ ਮਾਮੀ ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ ਬੇਗੂ ਨੂੰ।
ਹੂੰ।
ਕੁੜੀ ਕਹਿੰਦੀ ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ, ਜਮਾਂ ਹੀ ਹੈ ਨਹੀਂ ਸੀ।
ਹਾਂ।
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਵੱਡੀ ਵਾਰਦਾਤ ਵਾਪਰੀ ਹੈ, ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਹੱਥੀਂ ਮਾਰ ਮੁਕਾ ਦਿੱਤਾ, ਕਹੀ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸੋ ਸਾਰਾ ਵਾਕਿਆ ਜਿਹੜਾ ਮ੍ਰਿਤਕਾ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਆਪਣੀ ਭੂਆ ਤੇ ਮਾਂ ਦੇ ਨਾਲ ਭੈਣ ਦੇ ਘਰ ਗਿਆ ਹੋਇਆ ਸੀ ਤਾਂ ਉਸਦੇ ਜੀਜੇ ਦੇ ਹੱਥ ਖੂਨ ਦੇ ਨਾਲ ਲਿਬੜੇ ਹੋਏ ਸੀ, ਤਾਂ ਵਿਹੜੇ ਦੇ ਵਿੱਚ ਹੀ ਉਸਦੀ ਭੈਣ ਦੀ ਲਾਸ਼ ਪਈ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਹਾ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ, ਤਾਂ ਗੁੱਸਾ ਇਸ ਕਦਰ ਪਤੀ ਤੇ ਹਾਵੀ ਹੁੰਦਾ ਕਿ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਬਾਘਾ ਪੁਰਾਣਾ ਤੇ ਖਬਰ ਸਾਹਮਣੇ ਆਈ ਹੈ। ਹਾਲਾਂਕਿ ਪੁਲਿਸ ਨੇ ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ, ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਾਘਾ ਪੁਰਾਣਾ ਦੇ ਪਿੰਡ ਢਿਲਵਾਂ ਵਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਇਹਨਾਂ ਦੇ ਬੱਚੇ ਵੀ ਨੇ, ਤਾਂ ਇਸ ਵਕਤ ਬੱਚਿਆਂ ਦਾ ਕੀ ਹਾਲ ਹੋਇਆ ਹੋਵੇਗਾ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਦੋਨਾਂ ਦੇ ਵਿਚਕਾਰ ਅਕਸਰ ਲੜਾਈ ਝਗੜਾ ਰਹਿੰਦਾ ਸੀ, ਮਾਰਕੁੱਟ ਵੀ ਕੀਤੀ ਜਾਂਦੀ ਸੀ। ਤਾਂ ਲੜਾਈ ਇਸ ਕਦਰ ਵੱਧ ਗਈ ਕਿ ਪਤੀ ਨੇ ਆਪਣੀ ਪਤਨੀ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਆਖੀ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਕਾਰਵਾਈ ਕਰਕੇ ਉਸ ਨੂੰ ਜਲਦ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ।
ਹਾਂ।
ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ। ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ।
ਹਾਂ ਹਾਂ। ਹਾਂ ਹਾਂ। ਹਾਂ ਹਾਂ।
ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀਗਾ ਇਹ।
ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨਾਂ ਨੇ ਕਹੀ ਮਾਰੀ ਤੇ ਵੱਢਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ।
ਹਾਂਜੀ।
ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ।
ਹਾਂ ਹਾਂ।
ਤੇ ਉਹਨੂੰ ਕਹਿੰਦਾ ਵੀ ਚੰਗਾ ਜਾ ਮੈਂ ਅੱਗੇ ਵੀ ਜਾ ਬਣਾ ਦੂੰ। ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਤੇ ਭੱਜ ਗਈ।
ਕੀ ਨਾਮ ਹੈ ਤੁਹਾਡਾ ਜੀ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ ਮਾਮੀ ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ ਬੇਗੂ ਨੂੰ।
ਹੂੰ।
ਕੁੜੀ ਕਹਿੰਦੀ ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਆ ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ, ਜਮਾਂ ਹੀ ਹੈ ਨਹੀਂ ਸੀ।
ਹਾਂ।
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਾ- ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਵੱਡੀ ਵਾਰਦਾਤ ਵਾਪਰੀ ਹੈ, ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਹੱਥੀਂ ਮਾਰ ਮੁਕਾ ਦਿੱਤਾ, ਕਹੀ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸੋ ਸਾਰਾ ਵਾਕਿਆ ਜਿਹੜਾ ਮ੍ਰਿਤਕਾ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਆਪਣੀ ਭੂਆ ਤੇ ਮਾਂ ਦੇ ਨਾਲ ਭੈਣ ਦੇ ਘਰ ਗਿਆ ਹੋਇਆ ਸੀ ਤਾਂ ਉਸਦੇ ਜੀਜੇ ਦੇ ਹੱਥ ਖੂਨ ਦੇ ਨਾਲ ਲਿਬੜੇ ਹੋਏ ਸੀ, ਤਾਂ ਵਿਹੜੇ ਦੇ ਵਿੱਚ ਹੀ ਉਸਦੀ ਭੈਣ ਦੀ ਲਾਸ਼ ਪਈ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਹਾ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ, ਤਾਂ ਗੁੱਸਾ ਇਸ ਕਦਰ ਪਤੀ ਤੇ ਹਾਵੀ ਹੁੰਦਾ ਕਿ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਬਾਗਾ ਪੁਰਾਣਾ ਤੇ ਖਬਰ ਸਾਹਮਣੇ ਆਈ ਹੈ। ਹਾਲਾਂਕਿ ਪੁਲਿਸ ਨੇ ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ, ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਾਗਾ ਪੁਰਾਣਾ ਦੇ ਪਿੰਡ ਢਿਲਵਾਂ ਵਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਇਹਨਾਂ ਦੇ ਬੱਚੇ ਵੀ ਨੇ, ਤਾਂ ਇਸ ਵਕਤ ਬੱਚਿਆਂ ਦਾ ਕੀ ਹਾਲ ਹੋਇਆ ਹੋਵੇਗਾ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਦੋਨਾਂ ਦੇ ਵਿਚਕਾਰ ਅਕਸਰ ਲੜਾਈ ਝਗੜਾ ਰਹਿੰਦਾ ਸੀ, ਮਾਰਕੁੱਟ ਵੀ ਕੀਤੀ ਜਾਂਦੀ ਸੀ, ਤਾਂ ਲੜਾਈ ਇਸ ਕਦਰ ਵੱਧ ਗਈ ਕਿ ਪਤੀ ਨੇ ਆਪਣੀ ਪਤਨੀ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਆਖੀ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਕਾਰਵਾਈ ਕਰਕੇ ਉਸ ਨੂੰ ਜਲਦ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ।
ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਏ।
ਹਾਂ ਹਾਂ। ਹਾਂ ਹਾਂ। ਹਾਂ ਹਾਂ। ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨਾਂ ਨੇ ਕਹੀ ਮਾਰੀ ਤੇ ਵੱਢਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਹਾਂਜੀ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ, ਤੇ ਉਹਨੂੰ ਕਹਿੰਦਾ ਚੰਗਾ ਜਾ ਮੈਂ ਅੱਗੇ ਵੀ ਜਾ ਬਣਾ ਦੂੰ।
ਠੀਕ ਹੈ। ਹਾਂ ਹਾਂ।
ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਕਹੀ ਭੱਜ।
ਕੀ ਨਾਮ ਹੈ ਤੁਹਾਡਾ ਜੀ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ ਜੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ, ਮਾਮੀ, ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ।
ਹੂੰ।
ਕੁੜੀ ਕਹਿੰਦੀ, ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ, ਕੀ ਨਹੀਂ ਹੋਈ। ਜਦੋਂ ਆਏ ਹੋਏ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ, ਜਮਾਂ ਹੀ ਹੈ ਨਹੀਂ ਸੀ।
ਹਾਂ।
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਾ- ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਵੱਡੀ ਵਾਰਦਾਤ ਵਾਪਰੀ ਹੈ, ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਹੱਥੀਂ ਮਾਰ ਮੁਕਾ ਦਿੱਤਾ, ਕਹੀ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸੋ ਸਾਰਾ ਵਾਕਿਆ ਜਿਹੜਾ ਮ੍ਰਿਤਕਾ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਆਪਣੀ ਭੂਆ ਤੇ ਮਾਂ ਦੇ ਨਾਲ ਭੈਣ ਦੇ ਘਰ ਗਿਆ ਹੋਇਆ ਸੀ ਤਾਂ ਉਸਦੇ ਜੀਜੇ ਦੇ ਹੱਥ ਖੂਨ ਦੇ ਨਾਲ ਲਿਬੜੇ ਹੋਏ ਸੀ, ਤਾਂ ਵਿਹੜੇ ਦੇ ਵਿੱਚ ਹੀ ਉਸਦੀ ਭੈਣ ਦੀ ਲਾਸ਼ ਪਈ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਹਾ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ, ਤਾਂ ਗੁੱਸਾ ਇਸ ਕਦਰ ਪਤੀ ਤੇ ਹਾਵੀ ਹੁੰਦਾ ਕਿ ਉਸਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਬਾਘਾ ਪੁਰਾਣਾ ਤੇ ਖਬਰ ਸਾਹਮਣੇ ਆਈ ਹੈ। ਹਾਲਾਂਕਿ ਪੁਲਿਸ ਨੇ ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ, ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਬਾਘਾ ਪੁਰਾਣਾ ਦੇ ਪਿੰਡ ਢਿਲਵਾਂ ਵਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਇਹਨਾਂ ਦੇ ਬੱਚੇ ਵੀ ਨੇ, ਤਾਂ ਇਸ ਵਕਤ ਬੱਚਿਆਂ ਦਾ ਕੀ ਹਾਲ ਹੋਇਆ ਹੋਵੇਗਾ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਦੋਨਾਂ ਦੇ ਵਿਚਕਾਰ ਅਕਸਰ ਲੜਾਈ ਝਗੜਾ ਰਹਿੰਦਾ ਸੀ, ਮਾਰਕੁੱਟ ਵੀ ਕੀਤੀ ਜਾਂਦੀ ਸੀ, ਤਾਂ ਲੜਾਈ ਇਸ ਕਦਰ ਵੱਧ ਗਈ ਕਿ ਪਤੀ ਨੇ ਆਪਣੀ ਪਤਨੀ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਆਖੀ ਹੈ ਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਕਾਰਵਾਈ ਕਰਕੇ ਉਸ ਨੂੰ ਜਲਦ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਨੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ
ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਏ।
ਹਾਂ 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 ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨੇ ਕਹੀ ਮਾਰੀ ਤੇ ਵੱਢਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ, ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਹਾਂਜੀ, ਹਾਂ, ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ, ਤੇ ਉਹਨੂੰ ਕਹਿੰਦਾ ਚੰਗਾ ਜਾ ਮੈਂ ਅੱਗੇ ਵੀ ਜਾ ਬਣਾ ਦੂੰ।
ਹਾਂ ਹਾਂ।
ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਤੇ ਭੱਜ।
ਕੀ ਨਾਮ ਹੈ ਤੁਹਾਡਾ ਜੀ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ ਮਾਮੀ ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ।
ਹੂੰ
ਕੁੜੀ ਕਹਿੰਦੀ ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ, ਜਮਾਂ ਹੀ ਹੈ ਨਹੀਂ ਸੀ।
ਹਾਂ,
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਾ- ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਵੱਡੀ ਵਾਰਦਾਤ ਵਾਪਰੀ ਹੈ, ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਹੱਥੀਂ ਮਾਰ ਮੁਕਾ ਦਿੱਤਾ, ਕਹੀ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸੋ ਸਾਰਾ ਵਾਕਿਆ ਜਿਹੜਾ ਮ੍ਰਿਤਕਾ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਆਪਣੀ ਭੂਆ ਤੇ ਮਾਂ ਦੇ ਨਾਲ ਭੈਣ ਦੇ ਘਰ ਗਿਆ ਹੋਇਆ ਸੀ ਤਾਂ ਉਸਦੇ ਜੀਜੇ ਦੇ ਹੱਥ ਖੂਨ ਦੇ ਨਾਲ ਲਿਬੜੇ ਹੋਏ ਸੀ, ਤਾਂ ਵਿਹੜੇ ਦੇ ਵਿੱਚ ਹੀ ਉਸਦੀ ਭੈਣ ਦੀ ਲਾਸ਼ ਪਈ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਿਹਾ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ, ਤਾਂ ਗੁੱਸਾ ਇਸ ਕਦਰ ਪਤੀ ਤੇ ਹਾਵੀ ਹੁੰਦਾ ਕਿ ਉਸਨੇ